ਨਮਸਕਾਰ ਬੱਚਿਓ, ਅੱਜ ਅਸੀਂ ਕਰਾਂਗੇ ਨਿਬੰਧ ਗੁਰੂ ਸੰਗਤ ਬਾਣੀ ਦਾ ਵਿਸ਼ਾ ਵਸਤੂ ਤੇ ਬੇਟਾ ਪੜ੍ਹਨਾ ਸਟਾਰਟ ਕਰਦੇ ਹਾਂ। ਇਹ ਨਿਬੰਧ ਗਿਆਨੀ ਹੀਰਾ ਸਿੰਘ ਦਰਦ ਦੀ ਰਚਨਾ ਹੈ। ਇਸ ਦਾ ਵਿਸ਼ਾ 15ਵੀਂ ਸਦੀ ਦੇ ਸਮਾਜ ਵਿੱਚ ਗੁਰੂ ਨਾਨਕ ਦੇਵ ਜੀ ਦੁਆਰਾ ਬਾਣੀ ਤੇ ਸੰਗਤ ਦੇ ਉਦੇਸ਼ ਲਈ ਵਰਤਾਈਆਂ ਕਰਾਮਾਤਾਂ ਨੂੰ ਖੋਲ੍ਹ ਕੇ ਸਮਝਾਉਣਾ ਅਤੇ ਆਧੁਨਿਕ ਸਿੱਖ ਸਮਾਜ ਵਿੱਚ ਬਾਣੀ ਤੇ ਸੰਗਤ ਦੀ ਸਾਰਥਕਤਾ ਨੂੰ ਮਜ਼ਬੂਤ ਬਣਾਉਣਾ ਹੈ। ਲੇਖਕ ਸਭ ਤੋਂ ਪਹਿਲਾਂ 15ਵੀਂ ਸਦੀ ਦੇ ਉਸ ਧਾਰਮਿਕ ਤੇ ਸਮਾਜਿਕ ਵਾਤਾਵਰਣ ਦਾ ਚਿੱਤਰ ਪੇਸ਼ ਕਰਦਾ ਹੈ, ਜਿਸ ਵਿੱਚ ਕਰਾਮਾਤਾਂ ਪ੍ਰਧਾਨ ਸਨ। ਗੁਰੂਆਂ, ਪੀਰਾਂ ਤੇ ਅਵਤਾਰਾਂ ਦਾ ਸਭ ਤੋਂ ਵੱਡਾ ਗੁਣ ਚਮਤਕਾਰਾਂ ਨੂੰ ਮੰਨਿਆ ਜਾਂਦਾ ਸੀ। ਕਰਾਮਾਤਾਂ ਰੱਬੀ ਬਖਸ਼ਿਸ਼ ਮੰਨੀ ਜਾਂਦੀ ਸੀ। ਲੋਕਾਂ ਦਾ ਵਿਸ਼ਵਾਸ ਸੀ ਕਿ ਜੰਮਣਾ, ਮਰਨਾ, ਤੰਦਰੁਸਤੀ, ਔੜ, ਫਸਲ ਦਾ ਚੰਗਾ ਮੰਦਾ ਹੋਣਾ, ਕਾਲ, ਭੂਚਾਲ ਤੇ ਗੜਿਆਂ ਦਾ ਵਰ੍ਹਨਾ ਸਭ ਕਰਾਮਾਤਾਂ ਦੁਆਰਾ ਹੀ ਹੁੰਦਾ ਸੀ। ਜੇਕਰ ਕਿਸੇ ਘਰ ਪੁੱਤਰ ਜੰਮਦਾ ਤਾਂ ਉਸ ਨੂੰ ਕਿਸੇ ਗੁਰੂ ਪੀਰ ਦੀ ਬਖਸ਼ਿਸ਼ ਮੰਨਿਆ ਜਾਂਦਾ ਸੀ ਤੇ ਜੇਕਰ ਕੋਈ ਬੇਔਲਾਦ ਰਹਿ ਜਾਂਦਾ ਤਾਂ ਉਸ ਨੂੰ ਕਿਸੇ ਦਾ ਸਰਾਪ ਜਾਂ ਪਾਪ ਦਾ ਫਲ ਮੰਨਿਆ ਜਾਂਦਾ ਸੀ। ਜੇਕਰ ਕਿਸੇ ਆਦਮੀ ਨੂੰ ਰੱਬ ਦਾ ਭੇਜਿਆ ਜਾਂ ਰੱਬ ਤੱਕ ਪਹੁੰਚ ਰੱਖਣ ਵਾਲਾ ਮੰਨਿਆ ਜਾਂਦਾ ਤਾਂ ਉਸ ਆਦਮੀ ਦੇ ਬਚਨਾਂ, ਨਜ਼ਰ, ਛੋਹ, ਬੈਠਣ ਦੀ ਥਾਂ, ਰੁੱਖਾਂ ਤੇ ਤਲਾਬਾਂ ਵਿੱਚ ਵੀ ਸ਼ਕਤੀ ਭਰ ਗਈ ਸਮਝੀ ਜਾਂਦੀ ਸੀ। ਇੱਥੋਂ ਤੱਕ ਹੀ ਬਸ ਨਹੀਂ, ਸਗੋਂ ਉਸ ਦੀ ਸੰਤਾਨ, ਚੇਲੇ, ਚੇਲੀਆਂ, ਕੱਪੜਿਆਂ, ਜੁੱਤੀਆਂ, ਜੂਠ, ਘੋੜਿਆਂ ਤੇ ਕੁੱਤਿਆਂ ਵਿੱਚ ਵੀ ਕਰਾਮਾਤਾਂ ਮੰਨੀਆਂ ਜਾਂਦੀਆਂ ਸਨ। ਉਸ ਸਮੇਂ ਦੀ ਵੱਡੀ ਪੈਦਾਵਾਰੀ ਤੇ ਆਮਦਨੀ ਦਾ ਵੱਡਾ ਕਾਰਖਾਨਾ ਰੱਬ ਦਾ ਭੇਜਿਆ ਜਾਂ ਰੱਬ ਤੱਕ ਪਹੁੰਚ ਰੱਖਣ ਵਾਲਾ ਬੰਦਾ ਬਣ ਜਾਣਾ ਹੀ ਹੁੰਦਾ ਸੀ। ਹਿੰਦੁਸਤਾਨ ਵਿੱਚ ਅੱਜ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਅਜਿਹੇ ਟਿਕਾਣੇ ਮਿਲ ਜਾਣਗੇ, ਜਿੱਥੇ ਇਹੋ ਜਿਹੇ ਕਰਾਮਾਤੀ ਕਾਰਖਾਨੇ ਚੱਲ ਰਹੇ ਹਨ। ਕਿਉਂਕਿ ਬੇਟਾ, ਇੱਥੇ ਕਰਾਮਾਤੀ ਕਾਰਖਾਨਿਆਂ ਤੋਂ ਭਾਵ ਇਹ ਹੈ ਕਿ ਲੋਕ ਅੰਧ ਵਿਸ਼ਵਾਸ ਵਿੱਚ ਪੈ ਕੇ ਵੱਡੇ ਵੱਡੇ ਬਾਬਿਆਂ ਕੋ, ਸਾਧੂਆਂ ਕੋ, ਸੰਤਾਂ ਕੋ ਜਾਂਦੇ ਨੇ ਤੇ ਉਹ ਜਿਸ ਤਰ੍ਹਾਂ ਕਹਿੰਦੇ ਨੇ, ਉਹ ਉਸੇ ਤਰ੍ਹਾਂ ਹੀ ਕਰਦੇ ਨੇ। ਉਹਨਾਂ ਵਿੱਚ ਵਿਸ਼ਵਾਸ ਨਹੀਂ, ਅੰਧ ਵਿਸ਼ਵਾਸ ਦੀ ਭਾਵਨਾ ਜ਼ਿਆਦਾ ਹੁੰਦੀ ਹੈ। ਇਸ ਪਿੱਛੋਂ ਲੇਖਕ 15ਵੀਂ ਸਦੀ ਵਿੱਚ ਮੌਜੂਦ ਕਰਾਮਾਤੀ ਸਿੱਧਾਂ ਦੀ ਗੁਰੂ ਨਾਨਕ ਦੇਵ ਜੀ ਨਾਲ ਹੋਈ ਟੱਕਰ ਦਾ ਵਰਣਨ ਕਰਦੇ ਹੋਏ ਕਹਿੰਦੇ ਹਨ ਕਿ ਜਦੋਂ ਗੁਰੂ ਜੀ ਸਿੱਧਾਂ ਕੋਲ ਪਹੁੰਚੇ ਤਾਂ ਉਹਨਾਂ ਨੇ ਗੁਰੂ ਜੀ ਨੂੰ ਆਪਣਾ ਨਵਾਂ ਸ਼ਰੀਕ ਸਮਝਿਆ, ਸ਼ਰੀਕ ਤੋਂ ਭਾਵ ਦੁਸ਼ਮਣ ਸਮਝਿਆ, ਅਤੇ ਗੁਰੂ ਜੀ ਨਾਲ ਮਿਲਦੇ ਹੀ ਉਹਨਾਂ ਨੂੰ ਵੀ ਕੋਈ ਚਮਤਕਾਰ ਦਿਖਾਉਣ ਲਈ ਕਿਹਾ। ਸਿੱਧ ਗੁਰੂ ਜੀ ਨੂੰ ਆਪਣੀਆਂ ਕਰਾਮਾਤਾਂ ਦਿਖਾਉਣ ਲੱਗੇ, ਜਿਨ੍ਹਾਂ ਵਿੱਚੋਂ ਕਈ ਸਿੱਧ ਸੀਪਣ ਲੱਗੇ, ਕਈ ਪ੍ਰਗਟ ਹੋਣ ਲੱਗੇ, ਕਈ ਦੂਜਿਆਂ ਦੇ ਦਿਲਾਂ ਦੀਆਂ ਗੱਲਾਂ ਦੱਸਣ ਲੱਗੇ ਅਤੇ ਕਈ ਆਕਾਸ਼ ਵਿੱਚ ਉੱਡਣ ਲੱਗੇ। ਇਹ ਦੇਖ ਕੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਇਹ ਕਰਾਮਾਤਾਂ ਨਿਰਾਰਥਕ ਹਨ। ਨਿਰਾਰਥਕ ਮਤਲਬ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੈ, ਬੇਕਾਰ ਨੇ। ਉਹਨਾਂ ਕੋਲ ਤਾਂ ਇਨਕਲਾਬੀ ਕਰਾਮਾਤਾਂ ਹਨ ਜੋ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਕੱਢ ਕੇ ਉਹਨਾਂ ਦੇ ਕਸ਼ਟਾਂ ਨੂੰ ਦੂਰ ਕਰਦੇ ਹਨ। ਉਹਨਾਂ ਨੇ ਦੱਸਿਆ ਕਿ ਉਹ ਦੋ ਕਰਾਮਾਤਾਂ ਹਨ, ਬਾਣੀ ਤੇ ਸੰਗਤ। ਇਹ ਸੁਣ ਕੇ ਸਿੱਧ ਘਬਰਾ ਗਏ, ਕਿਉਂਕਿ ਉਹਨਾਂ ਦੀਆਂ ਗੱਦੀਆਂ ਤੇ ਮਾਨਤਾ ਦਾ ਆਧਾਰ ਹੀ ਲੋਕਾਂ ਦੀ ਅਗਿਆਨਤਾ, ਨਾਸਮਝੀ ਤੇ ਗੁੰਮਰਾਹੀ ਸੀ। ਪਰ ਗੁਰੂ ਜੀ ਦੀ ਬਾਣੀ ਗਿਆਨ ਦਾ ਚਾਨਣ ਦੇ ਕੇ ਲੋਕਾਂ ਨੂੰ ਸੁਚੇਤ ਕਰਨਾ ਤੇ ਗੱਦੀ ਦੀ ਪ੍ਰਥਾ ਨੂੰ ਖਤਮ ਕਰਕੇ ਸਮਾਨਤਾ ਦਾ ਸਿਧਾਂਤ ਦੇਣਾ ਸੀ। ਲੇਖਕ ਦੱਸਦਾ ਹੈ ਕਿ ਜਦੋਂ ਦੀ ਗੱਦੀਧਾਰੀ ਪ੍ਰਥਾ ਚੱਲੀ ਹੈ, ਉਦੋਂ ਤੋਂ ਹੀ ਜਨਤਾ ਨੂੰ ਅਗਿਆਨਤਾ ਤੇ ਗੁੰਮਰਾਹ ਕਰਨ ਦੇ ਵੱਖ-ਵੱਖ ਢੰਗ ਲੱਭੇ ਜਾ ਰਹੇ ਹਨ। ਅਸਲ ਵਿੱਚ ਗੱਦੀਧਾਰੀ ਪ੍ਰਥਾ ਦੀ ਹੋਂਦ ਹੀ ਜਨਤਾ ਦੀ ਲੁੱਟ-ਖਸੁੱਟ ਲਈ ਹੋਈ ਹੈ। ਗੱਦੀਧਾਰੀ ਪ੍ਰਥਾ ਦਾ ਮੁੱਖ ਉਦੇਸ਼ ਹੀ ਜਨਤਾ ਨੂੰ ਵਹਿਮਾਂ ਭਰਮਾਂ ਵਿੱਚ ਪਾਉਣਾ ਹੈ, ਤਾਂ ਕਿ ਉਹ ਖੁਸ਼ੀ-ਖੁਸ਼ੀ ਆਪਣੀ ਕਿਰਤ ਕਮਾਈ, ਕਿਰਤ ਕਮਾਈ ਤੋਂ ਮਤਲਬ ਮਿਹਨਤ ਨਾਲ ਕਮਾਇਆ ਹੋਇਆ ਪੈਸਾ, ਮਿਹਨਤ ਨਾਲ ਕੀਤੀ ਹੋਈ ਕਮਾਈ, ਦੇ ਖੁਸ਼ੀ-ਖੁਸ਼ੀ ਆਪਣੀ ਕਿਰਤ ਕਮਾਈ ਦਿੰਦੇ ਰਹਿਣ ਤੇ ਕੁਦਰਤੀ ਅਤੇ ਹੁਨਰੀ ਬਹੁਮੁੱਲੀ ਵਸਤਾਂ ਦੀ ਸਹੀ ਕੀਮਤ ਉਹਨਾਂ ਨੂੰ ਪਤਾ ਨਾ ਲੱਗ ਸਕੇ। ਗੱਦੀਧਾਰੀ ਆਮ ਕਰਕੇ ਪਹਿਲਾਂ ਕੁਝ ਧਾਰਮਿਕ ਰਸਮਾਂ ਕਾਇਮ ਕਰਕੇ ਉਹਨਾਂ ਦਾ ਪ੍ਰਚਾਰ ਕਰਦੇ ਹਨ ਤੇ ਫਿਰ ਉਹਨਾਂ ਧਾਰਮਿਕ ਰਸਮਾਂ ਨੂੰ ਮੁੱਲ ਨਾਲ ਕਰਨ ਦਾ ਤਰੀਕਾ ਪ੍ਰਚਲਿਤ ਕਰਦੇ ਹਨ। ਕਹਿਣ ਦਾ ਭਾਵ ਹੈ ਕਿ ਜਦੋਂ ਅਸੀਂ ਕਿਸੇ ਪੰਡਤ ਕੋਲ ਜਾਂਦੇ ਹਾਂ ਤਾਂ ਉਹ ਕੁਝ ਸਾਨੂੰ ਉਪਾਏ ਦੱਸਦੇ ਨੇ, ਠੀਕ ਹੈ। ਪਹਿਲਾਂ ਆਪੇ ਹੀ ਇਹ ਲੋਕ ਜਿਹੜੇ ਨੇ ਆਪਣੀਆਂ ਮਤਲਬ ਰਸਮਾਂ ਪੈਦਾ ਕਰ ਲੈਂਦੇ ਨੇ ਤੇ ਫਿਰ ਉਹਨਾਂ ਉਪਾਏ ਨੂੰ ਕਰਨ ਦੇ ਵਾਸਤੇ ਪੈਸੇ ਵਗੈਰਾ ਲੈਂਦੇ ਨੇ, ਠੀਕ ਹੈ।
ਜਿਸ ਨਾਲ ਧਨੀ ਲੋਕ ਧਨ ਦੇ ਕੇ ਪੂਜਾ ਪਾਠ ਤੇ ਜੱਗ ਆਦਿ ਕਰਵਾਉਂਦੇ ਹਨ। ਉਹ ਲੋਕਾਂ ਨੂੰ ਗ੍ਰੰਥ ਪੜ੍ਹਨ, ਸੁਣਨ ਤੇ ਨਿੱਤ ਪਾਠ ਕਰਨ ਦੇ ਬਹੁਤ ਮਹੱਤਵ ਦੱਸਦੇ ਹਨ। ਸੰਸਕ੍ਰਿਤ ਨੂੰ ਕੁਝ ਵਿਰਲੇ ਪੰਡਤ ਹੀ ਸਮਝਦੇ ਹਨ। ਭਾਵੇਂ ਆਮ ਲੋਕਾਂ ਨੂੰ ਸੰਸਕ੍ਰਿਤ ਦੀ ਸਮਝ ਨਹੀਂ ਸੀ ਆਉਂਦੀ, ਪਰ ਉਹਨਾਂ ਲਈ ਮੁੱਲ ਦਾ ਪਾਠ ਕਰਾਉਣਾ ਤੇ ਸੁਣਨਾ ਹੀ ਮਹਾਨਤਾ ਦਾ ਕੰਮ ਸੀ। ਲੇਖਕ ਦੱਸਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਕਰਾਮਾਤ ਇਹ ਸੀ ਕਿ ਉਹਨਾਂ ਨੇ ਸਦੀਆਂ ਤੋਂ ਚੱਲੇ ਆ ਰਹੇ ਗਲਤ ਰਿਵਾਜਾਂ ਦੀ ਜੜ੍ਹ ਕੱਟ ਦਿੱਤੀ। ਆਪ ਨੇ ਬਾਣੀ ਦਾ ਆਸਾ, ਕਦਰ ਕੀਮਤ ਦੀ ਵਰਤੋਂ ਨੂੰ ਸਪਸ਼ਟ ਕਰਦਿਆਂ ਦੱਸਿਆ ਕਿ ਬਾਣੀ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦੀ ਹੈ। ਬਾਣੀ ਦੇ ਇਸ ਉਦੇਸ਼ ਦੀ ਪ੍ਰਾਪਤੀ ਲਈ ਇਸ ਨੂੰ ਸਮਝ ਕੇ ਪੜ੍ਹਨ ਦੇ ਨਾਲ-ਨਾਲ ਇਸ ਅਨੁਸਾਰ ਅਮਲ ਕਰਨ ਦੀ ਲੋੜ ਹੈ। ਅਮਲ ਕਰਨ ਤੋਂ ਭਾਵ ਕਿ ਉਹਨਾਂ ਗੱਲਾਂ ਨੂੰ ਮੰਨਣ ਦੀ ਲੋੜ ਹੈ। ਅਜਿਹਾ ਕਿਸੇ ਵੀ ਜਾਤ ਜਾਂ ਕਿਤੇ ਵੀ ਰਹਿੰਦਾ ਹੋਇਆ ਮਨੁੱਖ ਕਰ ਸਕਦਾ ਹੈ। ਇਸ ਕਰਕੇ ਗੁਰੂ ਜੀ ਨੇ ਸਭ ਤੋਂ ਪਹਿਲਾਂ ਬਹੁਤ ਹੀ ਸੌਖੀ ਭਾਸ਼ਾ ਵਿੱਚ ਬਾਣੀ ਦਾ ਉਚਾਰਨ ਕੀਤਾ ਤਾਂ ਕਿ ਲੋਕਾਂ ਨੂੰ ਆਸਾਨੀ ਨਾਲ ਸਮਝ ਆ ਸਕੇ। ਇਸ ਗੱਲ ਦਾ ਪੰਡਤਾਂ ਨੇ ਸਖਤ ਵਿਰੋਧ ਕੀਤਾ, ਕਿਉਂਕਿ ਗੁਰੂ ਜੀ ਦੀ ਭਾਸ਼ਾ ਸੰਸਕ੍ਰਿਤ ਨਹੀਂ ਸੀ ਤੇ ਇਸ ਵਿੱਚ ਸਾਫ਼-ਸਾਫ਼ ਗੱਲਾਂ ਦਾ ਜ਼ਿਕਰ ਕੀਤਾ ਗਿਆ ਸੀ, ਜਿਵੇਂ ਝੂਠ ਨਾ ਬੋਲੋ, ਚੋਰੀ ਨਾ ਕਰੋ, ਦੁਖੀਆਂ ਤੇ ਲੋੜਵੰਦਾਂ ਦੀ ਸਹਾਇਤਾ ਕਰੋ ਅਤੇ ਬੇਗਾਨਾ ਹੱਕ ਨਾ ਮਾਰੋ ਆਦਿ। ਗੁਰੂ ਗ੍ਰੰਥ ਸਾਹਿਬ ਵਿੱਚ ਅਨੇਕਾਂ ਪ੍ਰਮਾਣ ਮਿਲਦੇ ਹਨ ਕਿ ਬਾਣੀ ਨੂੰ ਕੇਵਲ ਪੜ੍ਹਨ ਨਾਲ ਜਾਂ ਵਾਰ-ਵਾਰ ਪੜ੍ਹਨ ਨਾਲ ਜਾਂ ਮੁੱਲ ਦੇ ਕੇ ਪੜ੍ਹਾਉਣ ਨਾਲ ਕੋਈ ਲਾਭ ਨਹੀਂ ਹੁੰਦਾ ਤੇ ਇਸ ਗੱਲ ਨੂੰ ਮਹਾਤਮਾ ਨਹੀਂ ਸੀ ਮੰਨਦੇ। ਇਹ ਗੱਲਾਂ ਤਾਂ ਧਰਮ ਦਾ ਵਪਾਰ ਕਰਨ ਵਾਲੇ ਪੰਡਤਾਂ, ਮੌਲਵੀਆਂ, ਸੰਤਾਂ, ਮਹੰਤਾਂ, ਰਾਜਿਆਂ, ਮਹਾਰਾਜਿਆਂ ਤੇ ਧਨੀਆਂ ਨੇ ਆਪਣੀਆਂ ਗੱਦੀਆਂ ਨੂੰ ਕਾਇਮ ਰੱਖਣ ਲਈ ਘੜੀਆਂ ਸਨ। ਲੇਖਕ ਦੱਸਦਾ ਹੈ ਕਿ ਸੰਗਤ ਦਾ ਸਿਧਾਂਤ ਗੁਰੂ ਜੀ ਦੀ ਦੂਜੀ ਕਰਾਮਾਤ ਹੈ। ਉਸ ਸਮੇਂ ਵਿੱਚ ਸਿਧਾਂਤ ਗੱਦੀਧਾਰੀ ਲਈ ਬੰਬ ਦਾ ਗੋਲਾ ਸੀ।
ਲੇਖਕ ਦਾ ਵਿਚਾਰ ਹੈ ਕਿ ਅਸਲ ਵਿੱਚ ਸੰਗਤ ਸ਼ਬਦ ਦੇ ਅਰਥਾਂ ਨੂੰ ਪੂਰੀ ਤਰ੍ਹਾਂ ਸਮਝਿਆ ਹੀ ਨਹੀਂ ਜਾਂਦਾ ਅਤੇ ਇਸ ਦਾ ਗਲਤ ਅਰਥ ਕੱਢ ਕੇ ਕਈ ਗੱਦੀਧਾਰੀ ਇਹ ਐਲਾਨ ਕਰਦੇ ਹਨ ਕਿ ਇਹ ਸੰਗਤ ਦਾ ਫੈਸਲਾ ਹੈ, ਇਹ ਸੰਗਤ ਦਾ ਹੁਕਮ ਹੈ। ਉਹ ਇਹ ਕਹਿ ਕੇ ਅਜਿਹੇ ਕੰਮ ਕਰ ਦਿੰਦੇ ਹਨ ਜਿਨ੍ਹਾਂ ਕੰਮਾਂ ਦਾ ਸੰਗਤ ਨਾਲ ਕੋਈ ਸੰਬੰਧ ਨਹੀਂ ਹੁੰਦਾ। ਸੰਗਤ ਦਾ ਅਰਥ ਹੈ ਪੂਰਨ ਸਮਾਨਤਾ ਵਾਲਾ ਸਮਾਜ, ਜਿਸ ਵਿੱਚ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਿਕ ਸਮਝ ਕੇ ਬਰਾਬਰ ਮੰਨੇ ਜਾਣ, ਵਿਚਾਰਾਂ ਦੇ ਪ੍ਰਗਟਾਵੇ, ਰਾਏ ਦੇਣ ਤੇ ਮਤਭੇਦਾਂ ਦੀ ਖੁੱਲ੍ਹ ਹੋਵੇ ਤੇ ਫਤਵੇਬਾਜ਼ੀ ਉੱਕੀ ਬੰਦ ਹੋਵੇ। ਅਜਿਹੇ ਸਮਾਜ ਵਿੱਚੋਂ ਚੁਣੇ ਪ੍ਰਤੀਨਿਧ ਹੀ ਅਸਲ ਸੰਗਤ ਸਰੂਪ ਬਣ ਸਕਦੇ ਹਨ। ਉਸ ਬਾਹਰੀ ਇਕੱਠ ਨੂੰ ਵੀ ਸੰਗਤ ਦਾ ਰੂਪ ਨਹੀਂ ਕਿਹਾ ਜਾ ਸਕਦਾ ਜਿਸ ਵਿੱਚ ਸੰਗਤ ਦੇ ਪੂਰੇ ਲੱਛਣ ਨਾ ਹੋਣ। 15ਵੀਂ ਸਦੀ ਵਿੱਚ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਦਾ ਪ੍ਰਚਾਰ ਕੀਤਾ ਤੇ ਇਹ ਸਾਰੇ ਹਿੰਦੁਸਤਾਨ ਵਿੱਚ ਫੈਲਿਆ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਅਮਲੀ ਰੂਪ ਦਿੱਤਾ। ਹੁਣ ਕਈ ਰੂਪਾਂ ਵਿੱਚ ਇਸ ਦਾ ਪ੍ਰਭਾਵ ਮਨੁੱਖੀ ਸਮਾਜ ਉੱਤੇ ਪੈ ਰਿਹਾ ਹੈ। ਲੇਖਕ ਦਾ ਵਿਚਾਰ ਹੈ ਕਿ ਗੁਰੂ ਸਾਹਿਬ ਦੀਆਂ ਇਹਨਾਂ ਦੋ ਕਰਾਮਾਤਾਂ, ਬਾਣੀ ਤੇ ਸੰਗਤ ਦੇ ਸਹੀ ਅਰਥ ਤੇ ਤੱਤ ਪੂਰੀ ਕੀਮਤ ਤੇ ਵਰਤੋਂ ਸਮਝ ਕੇ ਅਮਲ ਕਰਨ ਨਾਲ ਮਨੁੱਖੀ ਸਮਾਜ ਵਿੱਚ ਭਾਰੀ ਇਨਕਲਾਬ ਆ ਜਾਵੇਗਾ ਅਤੇ ਗੱਦੀਧਾਰੀ ਦੇ ਪੈਦਾ ਕੀਤੇ ਮੌਜੂਦਾ ਜੰਗ ਖਤਮ ਹੋ ਕੇ ਸ਼ਾਂਤੀ ਵਰਤ ਜਾਏਗੀ। ਇਹ ਲੇਖ ਭਾਵੇਂ ਲੇਖਕ ਨੇ 60-70 ਸਾਲ ਪਹਿਲਾਂ ਲਿਖਿਆ ਸੀ, ਪਰੰਤੂ ਸਾਡੇ ਅਜੋਕੇ, ਅਜੋਕੇ ਮਤਲਬ ਅੱਜ ਦੇ ਸਮਾਜ ਵਿੱਚ, ਖਾਸ ਕਰਕੇ ਸਿੱਖ ਸਮਾਜ ਵਿੱਚ ਬਾਣੀ ਤੇ ਸੰਗਤ ਨੂੰ ਜਿਸ ਤਰ੍ਹਾਂ ਵਰਤਿਆ ਜਾਂਦਾ ਹੈ, ਉਸ ਸੰਬੰਧੀ ਸਭ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਮਾਰਨ ਲਈ ਚੇਤਨ ਕਰਦਾ ਹੈ। ਪੀੜ੍ਹੀ ਹੇਠ ਸੋਟਾ ਮਾਰਨਾ ਇੱਕ ਮੁਹਾਵਰਾ ਹੈ, ਜਿਸ ਦਾ ਅਰਥ ਹੈ ਕਿ ਕੋਈ ਵੀ ਕੰਮ ਅਸੀਂ ਕਿਸੇ ਦੂਜੇ ਨੂੰ ਜੋ ਕਹਿ ਰਹੇ ਹਾਂ ਤੇ ਸਾਨੂੰ ਉਹ ਬੁਰਾਈ ਸਾਡੇ ਵਿੱਚ ਵੀ ਹੈ, ਇਸ ਕਰਕੇ ਕਿਸੇ ਦੂਜੇ ਨੂੰ ਕਹਿਣ ਦੀ ਬਜਾਏ ਅਸੀਂ ਆਪਣੇ ਆਪ ਵਿੱਚ ਵੀ ਉਹ ਬੁਰਾਈ ਕੱਢ ਦਈਏ, ਠੀਕ ਹੈ।
ਇਸ ਪ੍ਰਕਾਰ ਲੇਖਕ ਨੇ ਇਸ ਸੰਬੰਧੀ ਬੜੇ ਮੌਲਿਕ, ਨਿਵੇਕਲੇ ਤੇ ਮਹੱਤਵਪੂਰਨ ਵਿਸ਼ੇ ਨੂੰ ਬੜੀ ਵਿਦਵਤਾ ਨਾਲ ਨਿਭਾਇਆ ਹੈ ਅਤੇ ਵਿਸ਼ਾ ਬੜਾ ਰਚਨਾਤਮਕ ਤੇ ਉਸਾਰੂ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡਾ ਵਿਸ਼ਾ ਵਸਤੂ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲਾ ਨਿਬੰਧ ਲਵਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.